ਜੈ ਸ਼੍ਰੀ ਰਾਮ। ਅੱਜ ਬੜਾ ਹੀ ਗੰਭੀਰ ਇਸ਼ੂ ਹੈ ਕਿ ਸਾਡੀ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਕਿਸੇ ਦੇ ਮਰਨ ਦੇ ਉੱਪਰ ਵੀ ਜਿਹੜਾ ਮੁਆਵਜ਼ਾ ਦਿੰਦੀ ਹੈ, ਉਸ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਭੇਦਭਾਵ ਕੀਤਾ ਜਾ ਰਿਹਾ। ਪਿਛਲੇ ਦਿਨੀਂ ਕਹਿੰਦਾ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਮਾਣਾ ਰੋਡ ਤੇ ਇੱਕ ਟਿੱਪਰ ਔਰ ਇਨੋਵਾ ਕਾਰ ਦਾ ਐਕਸੀਡੈਂਟ ਹੋਇਆ ਸੀ, ਜਿਸ ਦੇ ਵਿੱਚ ਸੱਤ ਬੱਚਿਆਂ ਦੀ ਔਰ ਇੱਕ ਡਰਾਈਵਰ ਦੀ ਮੌਤ ਹੋਈ। ਪਹਿਲੀ ਗੱਲ ਤਾਂ ਦੇਖੋ, ਟਿੱਪਰ ਜਿਹੜਾ ਚਾਲਕ ਸੀਗਾ, ਉਸ ਦੀ ਉਮਰ 19 ਸਾਲ ਸੀ, ਲਰਨਿੰਗ ਲਾਇਸੈਂਸ ਸੀ ਉਹਦੇ ਕੋਲੇ, ਉਹਦੇ ਮਾਲਕਾਂ ਤੇ ਪਰਚਾ ਨਹੀਂ ਦਿੱਤਾ। ਜਿਸ ਸਕੂਲ ਦੇ ਉਹ ਬੱਚੇ ਸੀਗੇ, ਸਕੂਲ ਮੈਨੇਜਮੈਂਟ ਦੇ ਉੱਪਰ ਸਰਕਾਰ ਨੇ ਕੋਈ ਪਰਚਾ ਨਹੀਂ ਦਿੱਤਾ। ਇੱਕ ਫਾਰਮੈਲਿਟੀ ਕੀਤੀ। ਸੱਤ ਬੱਚੇ ਜਿਨ੍ਹਾਂ ਦੀ ਉਮਰ 7 ਸਾਲ ਤੋਂ ਲੈ ਕੇ 12 ਸਾਲ ਸੀ, ਕਿ ਐਡਾ ਵੱਡਾ ਵਰਤਾਂਤ ਵਾਪਰਿਆ ਵੀ ਮੁਆਵਜ਼ੇ ਦੇ ਤੌਰ ਦੇ ਉੱਪਰ ਉਹਨਾਂ ਨਾਲ ਮਜ਼ਾਕ ਉਡਾਇਆ। 2-2 ਲੱਖ ਰੁਪਈਆ ਉਸ ਪਰਿਵਾਰ ਨੂੰ ਅਨਾਉਂਸ ਕੀਤਾ ਕਹਿੰਦਾ ਆਮ ਆਦਮੀ ਪਾਰਟੀ ਸਰਕਾਰ ਨੇ ਕਿ ਉਹ ਬੱਚਿਆਂ ਦੀ ਕੀਮਤ 2-2 ਲੱਖ ਰੁਪਈਆ ਪਾਈ ਹੈ ਕਹਿੰਦਾ ਮਾਨ ਸਰਕਾਰ ਨੇ। ਇਹ ਬਦਲਾਅ ਹੈ ਪੰਜਾਬ ਦਾ? ਕਹਿੰਦੇ ਸੀ ਬਦਲਾਅ ਕਰਾਂਗੇ। ਸਾਡਾ ਮੋਗੇ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਮਰਿਆ, ਸਰੇਆਮ ਗੈਂਗਸਟਰਾਂ ਨੇ ਉਹਨੂੰ ਗੋਲੀਆਂ ਮਾਰੀਆਂ। ਉਸ ਦੇ ਪਰਿਵਾਰ ਨੂੰ 5 ਲੱਖ ਰੁਪਈਆ ਤੇ ਪ੍ਰਾਈਵੇਟ ਨੌਕਰੀ ਦਿੱਤੀ। ਹਾਲੇ ਤੱਕ ਵੀ ਮੁਲਜ਼ਮ ਫੜੇ ਨਹੀਂ ਗਏ। ਤਿੰਨ ਮੁਲਜ਼ਮ ਹਲੇ ਵੀ 2 ਮਹੀਨੇ ਹੋ ਗਏ ਬਾਗੀ ਨੇ, ਫਰਾਰ ਨੇ। ਜਦੋਂ ਪੁੱਛਦੇ ਆ ਤਾਂ ਕਹਿ ਦਿੰਦੇ ਆਊਟ ਆਫ ਸਟੇਟ ਨੇ। ਵੀ ਆਊਟ ਆਫ ਸਟੇਟ ਚੋਂ ਉਹਨੂੰ ਅਸੀਂ ਥੋੜਾ ਫੜਨ ਜਾਵਾਂਗੇ, ਪੁਲਿਸ ਹੀ ਫੜਨ ਜਾਊਗੀ। ਪਰਸੋਂ ਚੌਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮਜੀਠੇ ਨਕਲੀ ਸ਼ਰਾਬ ਦੇ ਨਾਲ 23 ਬੰਦਿਆਂ ਦੀ ਡੈਥ ਹੋ ਗਈ। ਇਹ ਉਹੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਹੋ ਜਾਏਗਾ। ਹੁਣ ਵੀ ਸਾਡੇ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਨੇ 31 ਮਈ ਡੈਡਲਾਈਨ ਦਿੱਤੀ ਹੈ ਕਿ 31 ਮਈ ਤੱਕ ਨਸ਼ਾ ਪੰਜਾਬ ਚੋਂ ਖਤਮ। 23 ਬੰਦਿਆਂ ਦੀ ਮੌਤ ਹੋ ਜਵੇ, ਇਸ ਤੋਂ ਵੱਡੀ ਵਾਰਦਾਤ ਕੀ ਹੋ ਸਕਦੀ ਹੈ? ਉਸ ਦੇ ਉੱਪਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੂੰ ਸੁਣਨ ਚ ਆਉਂਦਾ ਕਿ ਸ਼ਰਾਬ ਨਾਲ ਬਹੁਤ ਪਿਆਰ ਹੈ, ਉਹਨਾਂ ਪਰਿਵਾਰਾਂ ਨੂੰ 10-10 ਲੱਖ ਰੁਪਈਆ ਤੇ ਸਰਕਾਰੀ ਨੌਕਰੀ ਦੀ ਘੋਸ਼ਣਾ ਐਲਾਨ ਮੁੱਖ ਮੰਤਰੀ ਸਾਹਿਬ ਨੇ ਕੀਤਾ। ਲੋਕ ਮਜ਼ਾਕ ਕਰ ਰਹੇ ਨੇ, ਉਹ ਕਹਿ ਰਹੇ ਨੇ, ਲੋਕ ਕਹਿਣ ਲੱਗੇ ਵੀ ਜੰਗ 'ਚ ਨਾ ਮਰੀਏ, ਸ਼ਰਾਬ ਪੀ ਕੇ ਮਰ ਜਾਈਏ, ਵੀ 10 ਲੱਖ ਰੁਪਈਆ ਤੇ ਸਰਕਾਰੀ ਨੌਕਰੀ ਭਗਵੰਤ ਮਾਨ ਜ਼ਰੂਰ ਦੇ ਦੂਗਾ। ਤੁਸੀਂ ਦੇਖੋ ਵੀ ਉੱਥੇ 10 ਲੱਖ ਰੁਪਏ ਸ਼ਰਾਬ ਪੀ ਕੇ ਮਰਨ ਵਾਲਿਆਂ ਨੂੰ ਦਿੱਤਾ ਜਾ ਰਿਹਾ ਦੇ ਪਰਿਵਾਰਾਂ ਨੂੰ, ਇੱਥੇ ਬੱਚੇ ਦੇ ਪਰਿਵਾਰਾਂ ਨੂੰ 2-2 ਲੱਖ ਰੁਪਈਆ ਦਿੱਤਾ ਜਾ ਰਿਹਾ। ਕਿ ਮਜ਼ਾਕ ਉਡਾ ਰਹੇ ਹੋ ਤੁਸੀਂ ਇਹਨਾਂ ਦਾ? ਮਜ਼ਾਕ ਕੀਤਾ ਤੁਸੀਂ ਕਹਿੰਦਾ ਇਸ ਪਰਿਵਾਰਾਂ ਨਾਲ? 2 ਲੱਖ ਰੁਪਈਆ ਵੈਲਿਊ ਪਾਈ ਹੈ ਇਹਨਾਂ ਦੀ। 2-2 ਲੱਖ ਰੁਪਈਆ ਮਾਨ ਸਾਹਿਬ ਮੈਂ ਦੇ ਦੂੰਗਾ ਸ਼ਿਵ ਸੈਨਾ ਵੱਲੋਂ।
ਬਿਨਾਂ ਸਰਕਾਰ ਤੋਂ ਹੁੰਦੇ ਹੋਏ ਮੋਗੇ ਦੇ ਵਿੱਚ ਅਸੀਂ ਸ਼ਿਵ ਸੈਨਾ ਵੱਲੋਂ 10 ਲੱਖ ਰੁਪਏ ਦਿੱਤਾ, ਤੁਸੀਂ ਸਰਕਾਰ ਚੋਂ ਕੇ 5 ਲੱਖ ਰੁਪਏ ਦਿੱਤਾ। ਤੁਹਾਡੀ ਨੈਗਲੀਜੈਂਸੀ ਦੇ ਕਾਰਨ ਉੱਥੇ ਮੌਤਾਂ ਹੋਈਆਂ। ਇਹ ਤੁਹਾਡੀ ਨੈਗਲੀਜੈਂਸੀ ਹੈ ਕਿ 19 ਸਾਲ ਦਾ ਬੱਚਾ, ਮੇਰੇ ਕੋਲ ਵੀਡੀਓ ਹੈ, ਮੈਂ ਤੁਹਾਨੂੰ ਦੇ ਦੂੰਗਾ। ਉਧਰੋਂ ਉਹ ਟਿੱਪਰ ਛੱਡ ਕੇ ਦੇਵੀਗੜ੍ਹ ਰੋਡ ਤੇ ਕੱਲ 40 ਟਿੱਪਰ ਮਾਈਨਿੰਗ ਕਰ ਰਹੇ ਨੇ। ਇਹੀ ਟਿੱਪਰ ਤੇ ਪਹਿਲਾਂ ਕੰਪਲੇਂਟ ਹੋਈ ਵੀ ਸੀ। ਕੱਲ ਪਟਿਆਲੇ ਸਦਰ ਦੇ ਵਿੱਚ ਜਿਹੜੇ ਟਿੱਪਰ ਨਾਲ ਐਕਸੀਡੈਂਟ ਹੋਇਆ, ਕੱਲ ਸਦਰ ਥਾਣੇ ਪਟਿਆਲੇ ਦੇ ਵਿੱਚ ਵੀ FIR lodge ਹੋਈ ਹੈ। ਤੇ ਯਾਰ ਕਿੱਥੇ ਫਿਰ ਰਹੇ ਹਾਂ ਅਸੀਂ? ਕਹਿੰਦਾ ਇਹ ਮੁਆਵਜ਼ੇ ਦੀ ਕੋਈ ਰਣਨੀਤੀ ਬਣਾਓ। ਕਿਸੇ ਨੂੰ ਤੁਸੀਂ ਕਰੋੜ ਰੁਪਇਆ ਦੇ ਆਉਂਦੇ ਹੋ ਜਾ ਕੇ ਉਹਦੇ ਘਰੇ, ਕਹਿੰਦਾ ਜਿਹੜਾ ਕਹਿੰਦਾ ਕੋਈ ਕਿਸਾਨ ਕਹਿੰਦਾ ਉੱਥੇ ਬੈਠਾ, ਕਹਿੰਦਾ ਬਿਨਾਂ ਕਿਸੇ ਲੜਾਈ ਤੋਂ, ਬਿਨਾਂ ਕਿਸੇ ਗੱਲ ਤੋਂ ਡੈਥ ਹੋ ਗਈ, ਉਦੋਂ ਤੁਸੀਂ 1 ਕਰੋੜ ਰੁਪਇਆ ਦੇ ਆਉਂਦੇ ਹੋ ਜਾ ਕੇ, ਸਰਕਾਰੀ ਨੌਕਰੀ ਦੇ ਆਉਂਦੇ ਹੋ। ਜਿਨ੍ਹਾਂ ਦੇ ਨਾਲ ਏਡੀ ਵੱਡੀ ਘਟਨਾ ਵਾਪਰ ਗਈ, ਜਿਨ੍ਹਾਂ ਦਾ ਵੰਸ਼ ਹੀ ਖਤਮ ਹੋ ਗਿਆ ਜਿਸ ਪਰਿਵਾਰ ਦਾ, ਤੇ ਹਾਂਜੀ ਉਸ ਨੂੰ ਤੁਸੀਂ 2 ਲੱਖ ਰੁਪਇਆ ਦੇ ਕੇ ਮਜ਼ਾਕ ਉਡਾ ਰਹੇ ਹੋ ਉਹਨਾਂ ਪਰਿਵਾਰਾਂ ਦਾ।
ਸਮਾਣੇ ਇਸ ਘਟਨਾ ਤੋਂ ਬਾਅਦ ਪਰਿਵਾਰ ਨੇ ਉਸ ਐਮਐਲਏ ਦਾ ਵੀ ਬਹੁਤ ਵਿਰੋਧ ਕੀਤਾ ਹੈ, ਕਹਿੰਦੇ ਵੀ ਐਮਐਲਏ ਸਾਹਿਬ ਮੌਕੇ ਤੇ ਸੰਸਕਾਰ ਤੇ ਵੀ ਨਹੀਂ ਪਹੁੰਚੇ ਤੇ।
ਸੰਸਕਾਰ ਤੇ ਤਾਂ ਨਹੀਂ ਪਹੁੰਚੇ, ਡਰਦੇ ਮਾਰੇ ਨਹੀਂ ਪਹੁੰਚੇ ਸੰਸਕਾਰ ਤੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਲੋਕ ਸਾਡੇ ਗਲ ਪੈਣਗੇ। ਅੱਜ ਇਹ ਬਦਲਾਅ ਹੈ ਪੰਜਾਬ ਦੇ ਵਿੱਚ, ਇਹ ਪੋਜੀਸ਼ਨ ਹੈ ਕਿ ਅਗਰ ਕਿਸੇ ਸਕੂਲ ਦਾ ਨੀਂਹ ਪੱਥਰ ਰੱਖਣ ਜਾਣਾ ਹੋਵੇ ਤਾਂ ਉੱਥੇ 25 ਬੰਦੇ ਪਹਿਲਾਂ ਪੁਲਿਸ ਦੇ ਐਮਐਲਏ ਦੀ ਸੁਰੱਖਿਆ ਲਈ ਲਾਣੇ ਪੈਂਦੇ ਨੇ, ਤਾਂ ਉਹ ਨੀਂਹ ਪੱਥਰ ਰੱਖ ਕੇ ਆਉਂਦਾ ਐਮਐਲਏ। ਐਮਐਲਏ ਦੀ ਜ਼ਰੂਰਤ ਨਹੀਂ ਹੈਗੀ ਵੀ ਉਹ ਆਪਦੇ ਦੋ ਗਨਮੈਨ ਲਾ ਕੇ ਨੀਂਹ ਪੱਥਰ ਕਿਸੇ ਸਕੂਲ ਦਾ ਰੱਖਣ ਵਗ ਜਾਵੇ। ਵੀ ਡਿਵੈਲਪਮੈਂਟ ਕਰਨ ਲਈ ਵੀ ਇਹਨਾਂ ਨੂੰ ਸੁਰੱਖਿਆ ਦੇਣੀ ਪੈਂਦੀ ਹੈ। ਇਹ ਬੰਦੇ ਵਿੱਚ ਕਹਿੰਦਾ ਕਿ ਸਾਡੀ ਤਾਂ ਇਹੀ ਮੰਗ ਹੈ ਕਿ ਉਸ ਪਰਿਵਾਰ ਨੂੰ ਜ਼ਖਮ ਤੇ ਜ਼ਖਮ ਨਾ ਦਿਓ ਮਾਨ ਸਾਹਿਬ, ਉਹਨਾਂ ਜ਼ਖਮਾਂ ਤੇ ਮੱਲਮ ਲਾਓ। ਉਸ ਪਰਿਵਾਰ ਨੂੰ ਤੁਰੰਤ 1-1 ਕਰੋੜ ਰੁਪਈਆ ਤੇ ਇੱਕ ਉਹਨਾਂ ਦੇ ਪਰਿਵਾਰ ਨੂੰ ਕਹਿੰਦਾ ਸਰਕਾਰੀ ਨੌਕਰੀ ਮਾਨ ਸਰਕਾਰ ਵੱਲੋਂ ਦਿੱਤੀ ਜਾਵੇ ਤੇ ਮੁਆਵਜ਼ਾ ਦੇਣ ਦੀ ਨੀਤੀ ਜਿਹੜੀ ਉਹ ਸਪਸ਼ਟ ਕੀਤੀ ਜਾਵੇ। ਇਹ ਨਹੀਂ ਹੈ ਕਿ ਜਿਹਨੂੰ ਤੁਹਾਡਾ ਜੀ ਕੀਤਾ, ਤੁਹਾਡੀ ਮਰਜ਼ੀ ਨਹੀਂ ਹੈ। ਕੱਲ੍ਹ ਨੂੰ ਲੋਕ ਹਾਈ ਕੋਰਟ ਪਹੁੰਚ ਜਾਣਗੇ, ਇਸ ਨੂੰ ਲੈ ਕੇ ਮੈਂ ਵੀ ਜਾਊਂਗਾ ਵੀ ਕਿਸੇ ਨੂੰ ਤੁਸੀਂ ਕਰੋੜ ਦਿੰਦੇ ਹੋ, ਕਿਸੇ ਨੂੰ ਲੱਖ ਦਿੰਦੇ ਹੋ, ਕਿਸੇ ਨੂੰ 2 ਲੱਖ ਦਿੰਦੇ ਹੋ, ਕਿਸੇ ਨੂੰ 10 ਲੱਖ ਦਿੰਦੇ ਹੋ, ਤੁਸੀਂ ਆਪਣੀ ਜੇਬ ਚੋਂ ਪੈਸੇ ਦੇ ਰਹੇ ਹੋ? ਤੁਸੀਂ ਸਰਕਾਰ ਦੇ ਪੈਸੇ ਦੇ ਰਹੇ ਹੋ। ਸਰਕਾਰ ਦੀ ਨੀਤੀ ਕੀ ਹੈ? ਕਿਸੇ ਦੀ ਮੌਤ ਹੋਣ ਦੇ ਉੱਪਰ ਸਰਕਾਰ ਦੀ ਨੀਤੀ ਹੋਣੀ ਚਾਹੀਦੀ ਹੈ ਕਿ ਮੁਆਵਜ਼ਾ ਕਿੰਨਾ ਮਿਲੂਗਾ, ਕਹਿੰਦਾ ਤੁਹਾਡੀ ਮਰਜ਼ੀ ਨਹੀਂ ਚੱਲੂਗੀ ਕਹਿੰਦਾ। ਇਸ ਦੇ ਲਈ
ਸ਼ਿਵ ਸੈਨਾ ਦੇ ਆਗੂ ਵੀ ਹੋ, ਪ੍ਰਧਾਨ ਵੀ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਪਰਿਵਾਰਾਂ ਕੋਲ ਜਾਓਗੇ ਜਾਂ ਉਹਨਾਂ ਨਾਲ ਮੁਲਾਕਾਤ ਕੀਤੀ ਜਾਏਗੀ?
ਮੈਂ ਤਾਂ ਸੰਸਕਾਰ ਵਾਲੇ ਦਿਨ ਵੀ ਜਾ ਕੇ ਆਇਆ ਸੀ, ਮੈਂ ਫੇਰ ਪਰਸਨਲੀ ਵੀ ਪਰਿਵਾਰਾਂ ਕੋਲ ਜਾਊਂਗਾ, ਸਮਝੇ ਵੀ ਉਹ ਸਾਡੀ ਹੁਣ ਪ੍ਰਯਾਸ ਹੈ, ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਉਹਨਾਂ ਪਰਿਵਾਰਾਂ ਨੂੰ ਜਿਹੜੇ ਜ਼ਖਮ ਮਿਲੇ ਨੇ ਉਹ ਕਦੇ ਵੀ ਨਾ ਭਰਨ ਵਾਲੇ। ਉਹ ਜਿਹੜਾ ਘਾਟਾ ਉਹਨਾਂ ਦਾ ਪਿਆ ਹੈ, ਉਹਨਾਂ ਦੇ ਬੱਚੇ ਗਏ ਨੇ, ਅੱਜ ਕੱਲ੍ਹ ਇੱਕ ਇੱਕ ਦੋ ਦੋ ਬੱਚੇ ਹਰੇਕ ਕੋਲ ਹੈਗੇ ਨੇ, ਉਹਨਾਂ ਦੇ ਉਹ ਬੱਚੇ ਚਲੇ ਗਏ, ਉਹਨਾਂ ਦਾ ਵੰਸ਼ ਖਤਮ ਹੋ ਗਿਆ, ਕਿ ਉਹਨਾਂ ਨੂੰ ਤੁਸੀਂ ਹੋਰ ਉਲਟਾ ਜ਼ਖਮ ਦੇ ਰਹੇ ਹੋ। ਜਿਹੜੇ ਬੰਦੇ 2 ਲੱਖ ਰੁਪਏ ਸਾਲ ਦਾ ਪੜ੍ਹਾਈ ਦਾ ਬੱਚੇ ਦਾ ਖਰਚਾ ਉਠਾ ਰਹੇ ਨੇ, ਉਹ ਤੁਹਾਡਾ 2-2 ਲੱਖ ਰੁਪਇਆ ਲੈਣਗੇ?
ਉਹ 2-2 ਲੱਖ ਰੁਪਇਆ ਲੈਣਗੇ ਕਹਿੰਦਾ ਹੈ। ਤੇ ਉਲਟਾ ਹੁਣ ਤੁਹਾਡੀ ਸਰਕਾਰ ਉਹਨਾਂ ਪ੍ਰਾਈਵੇਟ ਕਾਰਾਂ ਵਾਲਿਆਂ ਨੂੰ ਤੰਗ ਕਰਨਾ ਸ਼ੁਰੂ ਕਰਤਾ। ਤੁਹਾਡੇ ਤੋਂ ਕੰਮ ਤਾਂ ਕੋਈ ਹੁੰਦਾ ਨਹੀਂ, ਉਹ ਟਿੱਪਰਾਂ ਤੇ ਰੋਕ ਨਹੀਂ ਲੱਗਦੀ, ਕਿਉਂਕਿ ਜਿਸ ਤੁਸੀਂ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀ ਕਿ ਰੇਤ ਮਾਫੀਆ ਦੇ ਵਿੱਚੋਂ ਅਸੀਂ ਇੰਨੇ ਹਜ਼ਾਰ ਕਰੋੜ ਰੁਪਈਆ ਕੱਢ ਕੇ ਸਰਕਾਰ ਚਲਾਵਾਂਗੇ, ਅੱਜ ਉਹ ਰੇਤ ਮਾਫੀਆ ਦਾ ਸਾਰਾ ਪੈਸਾ ਤੁਹਾਡੇ ਲੀਡਰਾਂ ਕੋਲ ਜਾ ਰਿਹਾ ਮਾਨ ਸਾਹਿਬ। ਇਸ ਕਰਕੇ ਟਿੱਪਰ ਬੰਦ ਨਹੀਂ ਹੋ ਰਹੇ, ਇਸ ਕਰਕੇ ਮਾਈਨਿੰਗ ਬੰਦ ਨਹੀਂ ਹੋ ਰਹੀ। ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਤੁਸੀਂ ਸਰਕਾਰ ਬਣਨ ਤੋਂ ਬਾਅਦ ਰੇਤੇ ਦੇ ਵਿੱਚੋਂ ਕਿੰਨਾ ਪੈਸਾ ਇਕੱਠਾ ਕੀਤਾ? 1 ਰੁਪਈਆ ਵੀ ਇਕੱਠਾ ਕੀਤਾ?
ਹੁਣ ਜੇਕਰ ਇਹ ਮੰਗ ਸਰਕਾਰ ਤੱਕ ਨਹੀਂ ਪਹੁੰਚਦੀ, ਅੱਗੇ ਦਾ ਕੀ ਤੁਹਾਨੂੰ ਹੋਏਗਾ ਕਿ ਆਪਾਂ ਕੋਈ ਮੰਗ ਪੱਤਰ ਦੇਵਾਂਗੇ, ਇਸ ਦੇ ਉੱਪਰ ਕਿਸ ਤਰੀਕੇ ਨਾਲ ਪਹਿਰਾ ਦੇਵਾਂਗੇ?
ਅਸੀਂ ਸ਼ਿਵ ਸੈਨਾ ਉਹਨਾਂ ਪਰਿਵਾਰਾਂ ਨੂੰ ਮਿਲੂਗੀ, ਉਹ ਪਰਿਵਾਰਾਂ ਦੀ ਜੋ ਸਹਿਮਤੀ ਹੋਊਗੀ, ਅਸੀਂ ਤਾਂ ਉਹਨਾਂ ਨੂੰ ਜਾ ਕੇ ਅਪੀਲ ਕਰਾਂਗੇ ਕਿ 2 ਲੱਖ ਰੁਪਏ ਦਾ ਚੈੱਕ ਜਿਹੜਾ ਵੀ ਲੈ ਕੇ ਆਵੇ, ਐਮਐਲਏ ਆਵੇ, ਮੰਤਰੀ ਆਵੇ, ਕੋਈ ਆਵੇ, ਉਹਦੇ ਮੂੰਹ ਤੇ ਵਗਾ ਕੇ ਮਾਰਿਓ। 2 ਲੱਖ ਰੁਪਏ ਲੈਣ ਦੀ ਕੋਈ ਲੋੜ ਨਹੀਂ ਹੈਗੀ ਕਹਿੰਦਾ। ਸਮਝੇ ਵੀ ਘੱਟੋ ਘੱਟ ਮਾਨ ਸਾਹਿਬ ਉਹਨਾਂ ਪਰਿਵਾਰਾਂ ਤੇ ਮੱਲਮ ਲਾਓ, ਉਹਨਾਂ ਨੂੰ ਘੱਟੋ ਘੱਟ 1-1 ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਜਲਦੀ ਅਨਾਉਂਸ ਕਰੋ। ਨਹੀਂ ਇਸ ਗੱਲ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਵੀ ਦਊਗੀ, ਜੋ ਸਭ ਤੋਂ ਬਣਦਾ ਹੋਊਗਾ ਅਸੀਂ ਕਰਾਂਗੇ। ਅਸੀਂ ਉਹ ਪਰਿਵਾਰਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਪੂਰੀ ਤਰ੍ਹਾਂ ਖੜਾ ਹੈ।
ਠੀਕ ਹੈ, ਧੰਨਵਾਦ।